ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ novel ਗਰੀਬ ਦੀ ਦੁਨੀਆਂ, ਅੰਕ 26ਵਾਂ। ਬਲਦੇਵ ਨੂੰ ਘਰ ਛੱਡਿਆ ਮਹੀਨੇ ਤੋਂ ਉੱਪਰ ਹੋ ਚੁੱਕਾ ਹੈ। ਜਿਸ ਦਿਨ ਦਾ ਉਹ ਆਪਣੀ ਮਜ਼ਦੂਰ ਫੌਜ ਦਾ ਸਿਪਾਹ ਸਲਾਰ ਬਣਿਆ ਹੈ, ਇੱਕ ਪਲ ਲਈ ਟਿਕ ਕੇ ਬੈਠਣਾ ਉਸ ਨੂੰ ਨਹੀਂ ਮਿਲਿਆ। ਮਜ਼ਦੂਰਾਂ ਦੇ ਸੰਗਠਨ ਲਈ ਤੇ ਮੁਕੱਦਮੇ ਦੇ ਡਿਫੈਂਸ ਲਈ ਉਹ ਦਿਨ ਰਾਤ ਭੱਜਾ ਫਿਰਦਾ। 2-4 ਦਿਨ ਤਾਂ ਉਸਨੇ ਮਾਲਤੀ ਦੀ ਕੁਟੀਆ ਵਿੱਚ ਗੁਜ਼ਾਰੇ, ਪਰ ਇਸ ਤੋਂ ਬਾਅਦ ਉਹਨੂੰ ਆਪਣਾ ਨਿਵਾਸ ਬਦਲਣਾ ਪਿਆ, ਕਿਉਂਕਿ ਮਜ਼ਦੂਰ ਸਭਾ ਦੀ ਜਿੰਦ ਜਾਨ ਉਹ ਸੀ। ਇਸ ਲਈ ਉਹਨੂੰ ਦਫ਼ਤਰ ਲਈ ਇੱਕ ਵੱਖਰਾ ਛੋਟਾ ਜਿਹਾ ਮਕਾਨ ਕਿਰਾਏ ਤੇ ਲੈਣਾ ਪਿਆ ਤੇ ਉੱਥੇ ਹੀ ਉਸਨੇ ਆਪਣੀ ਰਿਹਾਇਸ਼ ਕਰ ਲਈ। ਮਾਲਤੀ ਦੀ ਖਬਰਗੀਰੀ ਲਈ ਉਹ ਅਕਸਰ ਹਵੇਲੀ ਵਿੱਚ ਜਾਇਆ ਕਰਦਾ ਸੀ। ਹੁਣ ਉਹਨੂੰ ਆਪਣੇ ਨਿਰਬਾਹ ਲਈ ਵੀ ਫਿਕਰ ਸੀ। ਉਹ ਨਾ ਤਾਂ ਮਾਪਿਆਂ ਪਾਸੋਂ ਕੋਈ ਉਮੀਦ ਰੱਖਦਾ ਸੀ, ਨਾ ਹੀ ਮਜ਼ਦੂਰਾਂ ਉੱਤੇ ਭਾਰੂ ਹੋਣਾ ਚਾਹੁੰਦਾ ਸੀ। ਕਹਿੰਦੇ ਹਨ, ਰਾਜੇ ਦਾ ਪੁੱਤਰ ਜੋਗੀ ਬਣ ਜਾਵੇ ਤਾਂ ਉਸ ਨੂੰ ਦਾਣਿਆਂ ਦੀ ਥਾਂ ਮੋਤੀਆਂ ਦੀ ਭਿੱਛਿਆ ਮਿਲਦੀ ਹੈ। ਬਲਦੇਵ ਨੇ ਲੱਗਦੇ ਹੱਥ ਹੀ 40-50 ਰੁਪਏ ਮਹੀਨਾ ਕਮਾਉਣ ਦਾ ਜ਼ਰੀਆ ਬਣਾ ਲਿਆ ਤੇ ਇਹ ਉਸ ਲਈ ਬਥੇਰੇ ਸਨ। ਲਾਹੌਰ ਦੇ ਵਪਾਰੀ ਲਾਲਾ ਬੰਸੀ ਲਾਲ ਨੂੰ ਆਪਣੇ ਲੜਕੇ ਲਈ ਟਿਊਟਰ ਦੀ ਲੋੜ ਸੀ। ਇਹ ਥਾਂ ਬਲਦੇਵ ਨੇ ਪ੍ਰਾਪਤ ਕਰ ਲਈ। ਉਸ ਨੂੰ ਟਿਊਸ਼ਨ ਲਿਆਂ ਮਸਾਂ 6 ਦਿਨ ਹੀ ਹੋਏ ਸਨ ਕਿ ਸੇਠ ਹੁਰਾਂ ਦਾ ਸ਼ੋਫਰ ਬਿਮਾਰ ਹੋ ਕੇ ਘਰ ਚਲਾ ਗਿਆ। ਬਲਦੇਵ ਕਿਉਂਕਿ ਸ਼ੁਰੂ ਤੋਂ ਹੀ ਆਪਣੀ ਕਾਰ ਆਪ ਹੀ ਚਲਾਇਆ ਕਰਦਾ ਸੀ, ਜਿਸ ਕਰਕੇ ਉਸਨੇ ਸੇਠ ਹੋਰਾਂ ਦਾ ਇਹ ਕੰਮ ਵੀ ਸੰਭਾਲ ਲਿਆ ਤੇ 25 ਦੇ ਬਦਲੇ ਉਹਨੂੰ 50 ਰੁਪਏ ਮਿਲਣ ਲੱਗ ਪਏ। ਯੂਨੀਅਨ ਦਾ ਕੰਮ ਚਲਾਉਣ, ਬੇਕਾਰ ਮਜ਼ਦੂਰਾਂ ਲਈ ਅੰਨ ਪਾਣੀ ਦਾ ਪ੍ਰਬੰਧ ਕਰਨ ਤੇ ਫੜੇ ਹੋਇਆਂ ਲਈ ਮੁਕੱਦਮਾ ਲੜਨ ਲਈ ਰੁਪਏ ਦੀ ਲੋੜ ਸੀ। ਸੋ ਇਸ ਲਈ ਉਸਨੇ ਯੂਨੀਅਨ ਦੇ ਹਰ ਮੈਂਬਰ ਪ੍ਰਤੀ ਕੁਝ ਨਾ ਕੁਝ ਮਾਹਵਾਰੀ ਚੰਦਾ ਲਾ ਦਿੱਤਾ, ਜਿਸ ਨੂੰ ਸਭ ਨੇ ਖੁਸ਼ੀ ਨਾਲ ਪ੍ਰਵਾਨ ਕੀਤਾ। ਇਸ ਚੰਦੇ ਦੀ ਮਦਦ ਨਾਲ 2 ਵਕੀਲ ਕੀਤੇ ਗਏ, ਪਰ ਇਹਨਾਂ ਵਕੀਲਾਂ ਤੋਂ ਕਿਸੇ ਲਾਭ ਦੀ ਉਮੀਦ ਨਹੀਂ ਸੀ, ਜਦਕਿ ਬਲਦੇਵ ਦੀ ਪ੍ਰੇਰਨਾ ਨਾਲ ਸਾਰੇ ਮੁਲਜ਼ਮਾਂ ਨੇ ਅਦਾਲਤ ਵਿੱਚ ਆਪੋ ਆਪਣੇ ਜੁਰਮ ਦਾ ਇਕਬਾਰ ਕਰ ਲਿਆ ਸੀ। ਜਿਨ੍ਹਾਂ ਸ਼ੀਸ਼ੇ ਬਾਰੀਆਂ ਤੋੜੇ ਸਨ, ਉਹਨਾਂ ਸਭ ਕੁਝ ਸੱਚੋ ਸੱਚ ਦੱਸ ਦਿੱਤਾ। ਸੋ ਹੁਣ ਵਕੀਲਾਂ ਦੇ ਜ਼ੋਰ ਲਾਉਣ ਲਈ ਇੱਕੋ ਨੁਕਤਾ ਬਾਕੀ ਰਹਿ ਗਿਆ ਸੀ, ਇਸ਼ਤਿਆਲ ਅੰਗਰੇਜ਼ੀ ਦੇ ਮੂਲ ਕਾਰਨ ਵੱਲ ਅਦਾਲਤ ਦਾ ਧਿਆਨ ਦਿਵਾਉਣਾ। ਉਹਨਾਂ ਬਹਿਸ ਵਿੱਚ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਕਿ ਜੇ ਮੈਨੇਜਰ ਉਸ ਵੇਲੇ ਦਿਲ ਸਾੜਵੇਂ ਤੇ ਬੇਹੁਦਾ ਅਲਫਾਜ਼ ਕਹਿ ਕੇ, ਗਾਲ੍ਹਾਂ ਕੱਢ ਕੇ ਮਜ਼ਦੂਰਾਂ ਦੇ ਜਜ਼ਬਾਤ ਨੂੰ ਨਾ ਭੜਕਾਉਂਦਾ ਅਥਵਾ ਕੰਮ ਤੋਂ ਹਟਾਉਣ ਵੇਲੇ ਉਹਨਾਂ ਨਾਲ ਖਿਲਾਫ ਕਾਨੂੰਨ ਵਰਤੋਂ ਨਾ ਕੀਤੀ ਜਾਂਦੀ ਤਾਂ ਇੱਥੇ ਤੀਕ ਨੌਬਤ ਨਹੀਂ ਸੀ ਆਉਣੀ। ਵਕੀਲਾਂ ਦੀਆਂ ਦਲੀਲਾਂ ਹਾਕਮ ਦੇ ਮੰਨ ਲੱਗੀਆਂ, ਪਰ ਇਸ ਨਾਲ ਮੁਲਜ਼ਮਾਂ ਦੀ ਬਰੀਅਤ ਨਹੀਂ ਸੀ ਹੋ ਸਕਦੀ, ਸਜ਼ਾ ਕੁਝ ਘਟ ਜ਼ਰੂਰ ਸਕਦੀ ਸੀ। ਸੋ ਇਹੋ ਹੋਇਆ। ਅੰਤਮ ਪੇਸ਼ੀ ਉੱਤੇ ਸਭ ਨੂੰ 6-6 ਮਹੀਨੇ ਦੀ ਥਾਂ ਬਾਮੁਸ਼ੱਕਤ ਸਜ਼ਾ ਸੁਣਾ ਦਿੱਤੀ ਗਈ। ਬਾਕੀ ਰਿਹਾ ਸ਼ੰਕਰ ਦਾ ਕੇਸ। ਇਸ ਦਾ ਸਬੰਧ ਸਿੱਧਾ ਹਕੂਮਤ ਨਾਲ ਜੋੜਿਆ ਗਿਆ ਸੀ। ਝੂਠੇ ਸੱਚੇ ਗਵਾਹਾਂ ਨੇ ਖੂਬ ਇੱਕ ਦੀਆਂ ਚਾਰ-ਚਾਰ ਲਾ ਕੇ ਸ਼ਹਾਦਤਾਂ ਦਿੱਤੀਆਂ ਸਨ। ਇਸ ਤੋਂ ਛੁੱਟ ਖੁਦ ਸ਼ੰਕਰ ਨੇ ਵੀ ਜਿੰਨਾ ਕੁ ਉਸਨੇ ਉਦਣ ਵਾਲੀ ਤਕਰੀਰ ਵਿੱਚ ਬੋਲਿਆ ਸੀ, ਅਦਾਲਤ ਦੇ ਸਾਹਮਣੇ ਹਰਫ ਹਰਫ ਦੁਹਰਾ ਦਿੱਤਾ ਸੀ। ਉਸ ਦੀ ਤਕਰੀਰ ਵਿੱਚ ਭਾਵੇਂ ਕਾਨੂੰਨ ਵਿਰੋਧੀ ਭਾਵ ਕੁਝ ਵੀ ਨਹੀਂ ਸੀ, ਪਰ ਉਸ ਨੂੰ ਬੰਨ੍ਹਣ ਲਈ ਕਾਨੂੰਨ ਪਾਸ ਉਹਨਾਂ ਦੇ ਇਹ ਵਾਕ ਕਾਫੀ ਸਨ। ਸਾਡੇ ਬੱਚਿਆਂ ਦੇ ਮੂੰਹੋਂ ਜੌਂ ਜਵਾਰ ਦੀ ਉਹ ਬੁਰਕੀ ਵੀ ਖੋਹੀ ਜਾ ਰਹੀ ਹੈ ਜਿਸ ਨੂੰ ਹਾਸਲ ਕਰਨ ਲਈ ਉਹ ਖਸ ਦੀਆਂ ਟੱਟੀਆਂ ਬਿਜਲੀ ਦੇ ਪੱਖਿਆਂ ਥੱਲੇ ਬੈਠੇ ਬਰਫ਼ ਸੋਡੇ ਪੀਂਦੇ। ਅਸੀਂ ਪਸੀਨੇ ਦੀ ਕਮਾਈ ਉਹਨਾਂ ਦੇ ਐਸ਼ੋ ਆਰਾਮ ਲਈ ਵਕਫ ਕਰਦੇ ਹੋਏ ਵੀ ਦਿਲ ਦਾ ਧੂੰਆਂ ਨਹੀਂ ਕੱਢਦੇ। ਉਹਨਾਂ ਦੀ ਕਿਸਮਤ ਬਣਾਉਣ ਵਾਲੇ ਅਸੀਂ ਹਾਂ। ਅੱਜ ਕਰੋੜਾਂ ਹਿੰਦੁਸਤਾਨੀਆਂ ਉੱਤੇ ਵਿਦੇਸ਼ੀ ਲੋਕ ਰਾਜ ਕਰ ਰਹੇ ਹਨ। ਉਹ ਸਾਡੀ ਕਮਾਈ ਉੱਤੇ ਗੁਲਛਰਰੇ ਉਡਾ ਰਹੇ ਹਨ। ਉਹਨਾਂ ਦੇ ਹੱਡਾਂ ਵਿੱਚ ਹਰਾਮ ਦੀ ਕਮਾਈ ਨੇ ਗੋਡੇ-ਗੋਡੇ ਸੜਿਆਂਦ ਪੈਦਾ ਕਰ ਦਿੱਤੀ ਹੈ, ਜਿਹੜੀ ਉਹਨਾਂ ਦੇ ਦਿਮਾਗਾਂ 'ਚੋਂ ਫੁੱਟ-ਫੁੱਟ ਕੇ ਨਿਕਲ ਰਹੀ ਹੈ ਆਦਿ। ਸ਼ੰਕਰ ਨੇ ਭਾਵੇਂ ਇਹ ਸਾਰੇ ਵਾਕ ਸਰਮਾਏਦਾਰਾਂ ਲਈ ਕਹੇ ਸਨ, ਪਰ ਅਦਾਲਤ ਦੀਆਂ ਨਜ਼ਰਾਂ ਵਿੱਚ ਸ਼ਾਇਦ ਸਰਮਾਏਦਾਰ ਤੇ ਹਕੂਮਤ ਦੋ ਵੱਖੋ-ਵੱਖ ਚੀਜ਼ਾਂ ਨਹੀਂ ਸਨ ਤੇ ਡਾਇਰੀ ਦੇਣ ਵਾਲਿਆਂ ਤੇ ਚਤਰ ਗਵਾਹਾਂ ਦੀ ਕਿਰਪਾ ਨਾਲ ਮਜ਼ਮੂਨ ਦੇ ਆਸ਼ੇ ਨੂੰ ਤੋੜ ਮਰੋੜ ਕੇ ਸਰਮਾਏਦਾਰ ਦੀ ਥਾਂ ਹਕੂਮਤ ਜਾਂ ਅੰਗਰੇਜ਼ਾਂ ਲਈ ਕਹੇ ਗਏ ਸਾਬਿਤ ਕੀਤਾ ਗਿਆ। ਅਦਾਲਤ ਦੀਆਂ ਨਜ਼ਰਾਂ ਵਿੱਚ ਸ਼ੰਕਰ ਕਾਨੂੰਨ ਸ਼ਿਕਨ ਸਾਬਿਤ ਹੋ ਗਿਆ ਤੇ ਇਸ ਜੁਰਮ ਬਦਲੇ ਸ਼ੰਕਰ ਨੂੰ ਦਫਾ 124 ਦੇ ਅਧੀਨ 3 ਸਾਲਾਂ ਲਈ ਜੇਲ੍ਹ ਭੇਜ ਦਿੱਤਾ ਗਿਆ। ਅੰਕ 27ਵਾਂ। ਸਜ਼ਾ ਦਾ ਹੁਕਮ ਸੁਣ ਕੇ ਸ਼ੰਕਰ ਅਦਾਲਤ ਦੇ ਕਮਰਿਓਂ ਬਾਹਰ ਨਿਕਲਿਆ। ਉਸ ਦੇ ਦਰਸ਼ਨਾਂ ਲਈ ਮਜ਼ਦੂਰਾਂ ਦਾ ਲਸ਼ਕਰ ਜੁੜਿਆ ਖੜ੍ਹਾ ਸੀ। ਸ਼ੰਕਰ ਜਿੰਦਾਬਾਦ ਦੇ ਨਾਅਰਿਆਂ ਕਰਕੇ ਕੰਨ ਪਈ ਆਵਾਜ਼ ਸੁਣਾਈ ਨਹੀਂ ਸੀ ਦਿੰਦੀ। ਮਾਲਤੀ, ਕਮਰ ਤੇ ਬਲਦੇਵ ਉਸ ਦੇ ਬਹੁਤ ਨੇੜੇ ਹੋ ਕੇ ਤੁਰੇ ਜਾ ਰਹੇ ਸਨ। ਮਾਲਤੀ ਜਿਉਂ-ਜਿਉਂ ਸ਼ੰਕਰ ਦੇ ਪਿੰਜਰ ਸਰੀਰ ਵੱਲ ਵੇਖਦੀ, ਉਸ ਦਾ ਦਿਲ ਬਰਾਬਰ ਕਹਿੰਦਾ, ਇਹ ਹੱਡੀਆਂ ਦਾ ਢਾਂਚਾ ਜੇਲ੍ਹ ਦੀਆਂ ਮੁਸ਼ੱਕਤਾਂ ਅੱਗੇ ਠਹਿਰ ਸਕੇਗਾ? ਥੋੜ੍ਹਾ ਅਰਸਾ ਵੀ ਨਹੀਂ, ਪੂਰੇ 3 ਵਰ੍ਹੇ। ਸ਼ੰਕਰ ਨੇ ਪਹਿਲੀਆਂ ਕਈ ਮੁਲਾਕਾਤਾਂ ਵਿੱਚ ਮਾਲਤੀ ਨੂੰ ਬੜੀਆਂ-ਬੜੀਆਂ ਨਸੀਹਤਾਂ ਦਿੱਤੀਆਂ ਸਨ। ਮਾਲਤੀ ਉੱਤੇ ਉਹਨਾਂ ਦਾ ਕਾਫੀ ਅਸਰ ਹੋਇਆ। ਉਸ ਦੇ ਅੰਦਰ ਬਹੁਤ ਕੁਝ ਹਿੰਮਤ ਤੇ ਗੰਭੀਰਤਾ ਆ ਗਈ ਸੀ। ਤਾਂਹੀ ਇਸ ਵੇਲੇ ਦੇ ਦ੍ਰਿਸ਼ ਨੂੰ ਦੇਖ ਕੇ ਮਾਲਤੀ ਘਾਬਰੀ ਨਹੀਂ, ਸਗੋਂ ਪਿਓ ਦੀ ਇਸ ਕੁਰਬਾਨੀ ਨੇ ਉਸ ਦਾ ਦਿਲ ਹੋਰ ਵੀ ਮਜ਼ਬੂਤ ਕਰ ਦਿੱਤਾ। ਉਧਰ ਸ਼ੰਕਰ ਦੀਆਂ ਅੱਖਾਂ ਵਿੱਚ ਵੀ ਭਾਵੇਂ ਇਸ ਬੱਚੀ ਲਈ ਮਮਤਾ ਦੇ ਹੰਝੂ ਸਨ, ਪਰ ਨਾਲ ਹੀ ਅਪਾਰ ਹੌਸਲੇ ਤੇ ਦਲੇਰੀ ਨਾਲ ਉਸ ਦਾ ਸੀਨਾ ਭਰਿਆ ਹੋਇਆ ਸੀ। ਉਸ ਦੇ ਦਿਲ ਵਿੱਚ ਇਸ ਵੇਲੇ ਕਮਜ਼ੋਰੀ ਦਾ ਨਾਂ ਨਿਸ਼ਾਨ ਨਹੀਂ ਸੀ। ਜੇਲ੍ਹ ਦਾ ਫਾਟਕ ਨੇੜੇ ਆ ਜਾਣ ਕਰਕੇ ਸਿਪਾਹੀਆਂ ਨੇ ਸਭ ਦਰਸ਼ਕਾਂ ਨੂੰ ਪਿੱਛੇ ਹਟਾ ਦਿੱਤਾ, ਪਰ ਹਟਾਂਦਿਆਂ ਹਟਾਂਦਿਆਂ ਵੀ ਮਾਲਤੀ ਇੱਕ ਵਾਰੀ ਫਿਰ ਦੌੜ ਕੇ ਸ਼ੰਕਰ ਦੇ ਲੱਕ ਨੂੰ ਜਾ ਚਿੰਬੜੀ। ਉਸ ਦਾ ਜੋਸ਼ੀਲਾ ਰੰਗ ਢੰਗ ਵੇਖ ਕੇ ਕਿਸੇ ਸਿਪਾਹੀ ਦਾ ਹੌਸਲਾ ਨਾ ਪਿਆ ਉਸ ਨੂੰ ਹਟਾਉਣ ਦਾ। ਸ਼ੰਕਰ ਖੁਦ ਹੀ ਸਿਪਾਹੀਆਂ ਦੀ ਔਕੜ ਨੂੰ ਜਾਣਦਾ ਸੀ। ਉਸਨੇ ਮਾਲਤੀ ਨੂੰ ਚੁੰਮਿਆ, ਪੁਚਕਾਰਿਆ ਤੇ ਪਿਆਰਿਆ। ਫਿਰ ਇਹ ਕਹਿੰਦਿਆਂ ਉਸ ਨੂੰ ਵਿਦਾ ਕੀਤਾ, ਮੇਰੀ ਬੱਚੀ ਨੂੰ ਇਸੇ ਤਰ੍ਹਾਂ ਹੌਸਲਾ ਕਾਇਮ ਰੱਖਣਾ ਚਾਹੀਦਾ ਏ। ਕੀ ਰਾਣੀ ਧੀ ਨੂੰ ਮੇਰੀਆਂ ਨਸੀਹਤਾਂ ਯਾਦ ਨੇ? ਮਾਲਤੀ ਨੇ ਦ੍ਰਿੜ ਆਵਾਜ਼ ਵਿੱਚ ਉੱਤਰ ਦਿੱਤਾ, ਮੈਂ ਆਪਣੇ ਬਾਊ ਜੀ ਦੇ ਪੂਰਨਿਆਂ ਤੇ ਤੁਰਾਂਗੀ। ਸ਼ੰਕਰ ਨੇ ਅਗਾਂਹ ਹੋ ਕੇ ਇੱਕ ਜੱਫੀ ਕਮਰ ਨੂੰ ਤੇ ਦੂਜੀ ਬਲਦੇਵ ਨੂੰ ਪਾਈ। ਹੱਥ ਜੋੜ ਕੇ ਦੂਸਰੇ ਸਾਥੀਆਂ ਨੂੰ ਨਮਸਕਾਰ ਕੀਤੀ ਤੇ ਫਾਟਕ ਦੇ ਅੰਦਰ ਲੰਘ ਗਿਆ। ਪਿੱਛੋਂ ਕਮਰ ਨੇ ਆਵਾਜ਼ ਦਿੱਤੀ, ਰੂਹ ਨਾ ਛੱਡੀਂ ਸ਼ੰਕਰਾ, ਅੱਲਾ ਛੇਤੀ ਬੰਦ ਖਲਾਸ ਕਰੇਗਾ ਤੇ ਮਾਲਾ ਦਾ ਫਿਕਰ ਮਾਸਾ ਨਾ ਕਰੀਂ, ਅਸੀਂ ਇਹਨੂੰ ਅੱਖਾਂ ਦੀਆਂ ਪੁਤਲੀਆਂ ਤੇ ਬਹਾ ਕੇ ਖੜਾਵਾਂਗੇ। ਸ਼ੰਕਰ ਨੇ ਅੰਦਰੋਂ ਪਿਛਾਂਹ ਮੂੰਹ ਕਰਕੇ ਅੱਖਾਂ ਵਿੱਚ ਹੀ ਉਸ ਦੀਆਂ ਗੱਲਾਂ ਦਾ ਉੱਤਰ ਦਿੱਤਾ ਤੇ ਦੂਜੀ ਨਜ਼ਰ ਉਸਨੇ ਬਲਦੇਵ ਤੇ ਸੁੱਟੀ। ਇਸ ਦੂਸਰੀ ਨਜ਼ਰ ਵਿੱਚ ਜੋ ਕੁਝ ਲੁਕਿਆ ਹੋਇਆ ਸੀ, ਪਤਾ ਨਹੀਂ ਉਹ ਸਾਰਾ ਮਜ਼ਮੂਨ ਬਲਦੇਵ ਨੇ ਪੜ੍ਹਿਆ ਕਿ ਨਹੀਂ।
ਮਾਲਤੀ ਦੀ ਬਗੀਚੀ ਇਹਨਾਂ 2-3 ਹਫ਼ਤਿਆਂ ਵਿੱਚ ਇੱਕ ਵਾਰੀ ਸਵਰਗ ਦੀ ਨਿੱਕੀ ਜਿਹੀ ਝਾਂਕੀ ਬਣ ਗਈ। ਕੁਝ ਦਿਨਾਂ ਤੋਂ ਸਿੱਥਲ ਹੋਇਆ ਉਸ ਦਾ ਸ਼ੌਂਕ ਨਵੇਂ ਸਿਰੇ ਜਾਗ ਉੱਠਿਆ ਤੇ ਦਿਨ ਰਾਤ ਉਹ ਬੂਟਿਆਂ ਦੀ ਸੰਭਾਲ ਤੇ ਸਜਾਵਟ ਵਿੱਚ ਲੱਗੀ ਰਹਿੰਦੀ। ਦਿਨ ਦਾ ਬਹੁਤ ਸਾਰਾ ਹਿੱਸਾ ਉਹ ਆਪਣੀ ਕੋਠੜੀ ਦੇ ਅੰਦਰ ਬਾਹਰ ਨੂੰ ਬਣਾਉਣ ਵਿੱਚ, ਸੁਆਰਨ ਵਿੱਚ ਰੁੱਝੀ ਰਹਿੰਦੀ। ਹੁਣ ਉਸ ਦਾ ਦਿਲ ਅੱਗੇ ਵਾਂਗ ਸ਼ੰਕਰ ਦੇ ਵਿਛੋੜੇ ਵਿੱਚ ਦੁਖੀ ਨਹੀਂ ਸੀ। ਉਹ ਸ਼ੰਕਰ ਦੀ ਇਸ ਕਠਿਨ ਯਾਤਰਾ ਤੇ ਮਹੱਤਵ ਨੂੰ ਸਮਝ ਗਈ, ਜਿਸ ਨਾਲ ਉਸ ਦੇ ਜੀਵਨ ਵਿੱਚ ਦਿਨੋਂ ਦਿਨ ਤਬਦੀਲੀ ਆ ਰਹੀ ਸੀ। ਇਸ ਤਬਦੀਲੀ ਦਾ ਇੱਕ ਕਾਰਨ ਇਹ ਵੀ ਸੀ ਕਿ ਬਲਦੇਵ ਨੇ ਇੰਨੀ ਦਿਨੀ ਉਸ ਨੂੰ ਬਹੁਤ ਸਾਰੇ ਨਵੇਂ ਵਿਚਾਰਾਂ ਦੀ ਰੌਸ਼ਨੀ ਨਾਲ ਉਸ ਦੀਆਂ ਅੱਖਾਂ ਰੁਸ਼ਨਾਈਆਂ ਸਨ। ਬਲਦੇਵ ਸਾਰਾ ਦਿਨ ਬਾਹਰ ਰਹਿੰਦਾ ਸੀ। ਕੁਝ ਵਕਤ ਉਹ ਆਪਣੀ ਨੌਕਰੀ ਵਿੱਚ ਖਰਚ ਕਰਦਾ ਤੇ ਬਾਕੀ ਦਾ ਮਜ਼ਦੂਰ ਸਭਾ ਦੀ ਸੇਵਕ ਵਿੱਚ। ਉਸ ਨੂੰ ਯੂਨੀਅਨ ਦਾ ਸਕੱਤਰ ਬਣਾਇਆ ਗਿਆ ਹੈ। ਇੱਕ ਜਨਰਲ ਕਮੇਟੀ ਥਾਪ ਕੇ ਉਸ ਵਿੱਚੋਂ ਉਹਨੇ ਇੱਕ ਵਰਕਿੰਗ ਕਮੇਟੀ ਚੁਣ ਲਈ ਹੈ ਤੇ ਯੂਨੀਅਨ ਦਾ ਸਾਰਾ ਹਿਸਾਬ ਕਿਤਾਬ ਤੇ ਆਮਦਨ ਖਰਚ ਦਾ ਕੰਮ ਬਕਾਇਦਾ ਰੱਖਣ ਲਈ ਉਸਨੇ ਕਿਰਾਏ ਦੀ ਇੱਕ ਬੈਠਕ ਵਿੱਚ ਦਫ਼ਤਰ ਬਣਾ ਲਿਆ ਹੈ। ਯੂਨੀਅਨ ਦੇ ਹਰ ਇੱਕ ਮੈਂਬਰ ਦੇ ਜਿੰਮੇ ਜਿਹੜਾ ਚੰਦਾ ਲਾਇਆ ਹੈ, ਇਸ ਦੇ ਉਗਰਾਉਣ ਦਾ ਕੰਮ ਹਰ ਇੱਕ ਮਿੱਲ ਵਿੱਚੋਂ ਗਿਣਤੀ ਦੇ ਲਿਹਾਜ਼ ਨਾਲ 2-2, 4-4 ਮੈਂਬਰ ਲੈ ਕੇ ਉਹਨਾਂ ਦੇ ਸਪੁਰਦ ਕਰ ਦਿੱਤਾ ਹੈ। ਇਸ ਤਰ੍ਹਾਂ ਯੂਨੀਅਨ ਦੇ ਫੰਡ ਵਿੱਚ 700-800 ਰੁਪਏ ਮਾਹਵਾਰ ਦੀ ਆਮਦਨ ਹੋ ਜਾਂਦੀ ਹੈ ਤੇ ਸਾਰਾ ਰੁਪਈਆ ਇੱਕ ਬੈਂਕ ਵਿੱਚ ਜਮ੍ਹਾਂ ਕਰਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਵੇਲੇ ਯੂਨੀਅਨ 12,000 ਆਦਮੀਆਂ ਦੀ ਨੁਮਾਇੰਦਾ ਜਮਾਤ ਹੈ। ਮਜ਼ਦੂਰਾਂ ਨੂੰ ਜਦ ਸਮਝ ਆਈ ਕਿ ਇਸ ਮਾਮੂਲੀ ਚੰਦੇ ਨਾਲ ਲਾਹੌਰ ਦੀ ਯੂਨੀਅਨ ਨਾਲ ਸੰਬੰਧਿਤ ਮਜ਼ਦੂਰਾਂ ਪਾਸੋਂ ਹਰ ਮਹੀਨੇ 1000 ਦੇ ਲਗਭਗ ਰੁਪਈਆ ਇਕੱਠਾ ਹੋ ਜਾਂਦਾ ਹੈ, ਤਾਂ ਉਹਨਾਂ ਦੀ ਖੁਸ਼ੀ ਤੇ ਬੇਫਿਕਰੀ ਦਾ ਅੰਤ ਨਾ ਰਿਹਾ। ਅੱਗੇ ਹਮੇਸ਼ਾ ਜਦ ਵੀ ਉਹਨਾਂ ਦੀ ਕੋਈ ਉਸਾਰੂ ਵਿਉਂਤ ਫੇਲ ਹੁੰਦੀ, ਖਾਦ ਖੁਰਾਕ ਦੀ ਅਣਹੋਂਦ ਕਰਕੇ ਹੀ ਹੁੰਦੀ ਸੀ। ਵਿਚਾਰੇ ਗਰੀਬ ਕਿਰਤੀਆਂ ਦੇ ਢਿੱਡ ਜਦ ਭੁੱਖ ਨਾਲ ਮੁੱਕਣ ਲੱਗਦੇ ਤਾਂ ਉਹ ਡਿੱਗ ਕੇ ਤੇ ਹੀਣੀਆਂ ਸ਼ਰਤਾਂ ਮੰਨ ਕੇ ਮਾਲਕਾਂ ਨਾਲ ਸਮਝੌਤਾ ਜਾ ਕਰਦੇ ਸਨ। ਪਰ ਇਸ ਨਿੱਕੇ ਜਿਹੇ ਫੰਡ ਨੇ ਬਲਵਾਨ ਬਣਾ ਦਿੱਤਾ, ਪੈਰਾਂ ਤੇ ਖੜ੍ਹੇ ਕਰ ਦਿੱਤਾ। ਇਸ ਦਾ ਨਤੀਜਾ ਸੀ ਕਿ ਰਾਏ ਸਾਹਿਬ ਦੀ ਮਿੱਲ ਵਿੱਚ ਇਤਨੇ ਚਿਰ ਤੋਂ ਹੜਤਾਲ ਹੋਈ ਹੋਈ ਸੀ, ਪਰ ਕਿਸੇ ਨੂੰ ਕੋਈ ਚਿੰਤਾ ਨਹੀਂ ਸੀ। ਕਦੇ-ਕਦੇ ਸ਼ਾਮ ਨੂੰ ਬਲਦੇਵ ਜਦ ਸਾਰੇ ਦਿਨ ਦਾ ਥੱਕਾ ਟੁੱਟਾ ਮਾਲਤੀ ਦੇ ਘਰ ਆਉਂਦਾ ਤਾਂ ਵਿਹੜੇ ਵਿੱਚ ਖੜ੍ਹੀ ਮਾਲਤੀ ਦੀ ਮੁਸਕਰਾਹਟ ਭਰੀ ਸਵਾਗਤ ਤੇ ਉਸ ਦੀ ਲਹਿ-ਲਹਿ ਕਰਦੀ ਫੁਲਵਾੜੀ ਨੂੰ ਵੇਖ ਕੇ ਉਸ ਦਾ ਸਾਰਾ ਥਕੇਵਾਂ ਦੂਰ ਹੋ ਜਾਂਦਾ। ਮਾਲਤੀ ਦੇ ਸ਼ੌਂਕ ਨੂੰ ਵੇਖ ਕੇ ਚੁੱਪ ਕੀਤਾ ਹੀ ਉਹ ਕਦੇ ਕਦਾਈਂ ਫੁੱਲਾਂ ਦੇ 2-4 ਨਵੇਂ ਗਮਲੇ ਲਿਆ ਕੇ ਰੱਖ ਜਾਂਦਾ ਸੀ, ਜਿਸ ਦੇ ਫਲਰੂਪ ਇਸ ਭੀੜੀ ਜਿਹੀ ਥਾਂ ਵਿੱਚ ਬੂਟਿਆਂ ਦੀ ਸਮਾਈ ਔਖੀ ਹੋ ਗਈ। ਮਾਲਤੀ ਹੁਣ ਬਲਦੇਵ ਪਾਸੋਂ ਸੰਗਦੀ ਨਹੀਂ ਸੀ। ਉਹ ਉਸ ਦਾ ਨਾਂ ਲੈ ਕੇ ਬੁਲਾਉਂਦੀ ਤੇ ਖੁੱਲ੍ਹੀ ਗੱਲਕੱਥ ਕਰਦੀ ਸੀ। ਕਾਫੀ ਹੱਦ ਤੀਕ ਉਹ ਉਸ ਦੇ ਕੰਮਾਂ ਵਿੱਚ ਦਿਲਚਸਪੀ ਲੈਣ ਲੱਗ ਪਈ। ਯੂਨੀਅਨ ਦੀਆਂ ਬੈਠਕਾਂ ਵਿੱਚ ਬੜੀਆਂ ਗੰਭੀਰ ਤੇ ਸੁਚੱਜੀਆਂ ਸਲਾਹਾਂ ਦਿੰਦੀ। ਬਲਦੇਵ ਨੂੰ ਇਸ ਤੋਂ ਪਹਿਲਾਂ ਉੱਕਾ ਖਿਆਲ ਨਹੀਂ ਸੀ ਕਿ ਮਾਲਤੀ ਦੀ ਬੁੱਧ ਇਤਨੀ ਤੇਜ਼ ਤੇ ਉਸ ਦਾ ਉਤਸ਼ਾਹ ਇਤਨਾ ਬਲਵਾਨ ਹੋਵੇਗਾ। ਮਾਲਤੀ ਪਿਛਲੇ ਦਿਨੀਂ ਕਈ ਵਾਰੀ ਪਿਤਾ ਦੀ ਮੁਲਾਕਾਤ ਲਈ ਬਲਦੇਵ ਨਾਲ ਜਾ ਚੁੱਕੀ ਸੀ। ਅੱਜ ਜਿਸ ਵੇਲੇ ਦੀ ਮਾਲਤੀ ਸ਼ੰਕਰ ਦੀ ਮੁਲਾਕਾਤ ਤੋਂ ਬਾਅਦ ਬਲਦੇਵ ਨਾਲ ਘਰ ਵਾਪਸ ਆਈ ਹੈ, ਉਸ ਦੀ ਤਬੀਅਤ ਬੜੀ ਉਦਾਸ ਹੈ। ਘੜੀ ਮੁੜੀ ਉਸ ਦਾ ਦਿਲ ਕਹਿੰਦਾ, 3 ਸਾਲਾਂ ਦਾ ਜੁਗ ਜਿੱਡਾ ਵਿਛੋੜਾ।
ਉਸ ਨੂੰ ਘਰ ਪਹੁੰਚਾ ਕੇ ਬਲਦੇਵ ਦੀ ਸਲਾਹ ਯੂਨੀਅਨ ਦੇ ਕਿਸੇ ਜ਼ਰੂਰੀ ਕੰਮ ਲਈ ਬਾਹਰ ਜਾਣ ਦੀ ਸੀ, ਪਰ ਜਦ ਉਸਨੇ ਮਾਲਤੀ ਦੇ ਚਿਹਰੇ ਉੱਤੇ ਗਮ ਤੇ ਉਦਾਸੀ ਦੇ ਚਿੰਨ੍ਹ ਵੇਖੇ ਤਾਂ ਹੋਰ ਕਿਤੇ ਜਾਣ ਦੀ ਸਲਾਹ ਛੱਡ ਕੇ ਉਹ ਮਾਲਤੀ ਦਾ ਦਿਲ ਪਰਚਾਉਣਾ ਜ਼ਰੂਰੀ ਸਮਝ ਕੇ ਉੱਥੇ ਹੀ ਠਹਿਰ ਗਿਆ। ਮਾਲਤੀ ਜੀ, ਪਾਣੀ ਦਾ ਇੱਕ ਠੰਡਾ ਗਲਾਸ ਦੇਣਾ, ਕਹਿ ਕੇ ਉਸ ਵੇਲ ਛੱਤ ਥੱਲੇ ਜਾ ਬੈਠਾ। ਥੋੜ੍ਹੀ ਦੇਰ ਬਾਅਦ ਮਾਲਤੀ ਪਾਣੀ ਲੈ ਆਈ। ਬੈਠ ਜਾਓ ਮਾਲਤੀ ਜੀ, ਉਸਨੇ ਕਿਹਾ। ਮਾਲਤੀ ਬੈਠ ਗਈ। ਇਸ ਯਾਚਨਾ ਨੇ ਮਾਲਤੀ ਦਾ ਅੱਧਾ ਗਮ ਦੂਰ ਕਰ ਦਿੱਤਾ। ਪਿਤਾ ਵਿਯੋਗ ਕਰਕੇ ਉਸ ਕੁਮਲਾਏ ਹੋਏ ਚਿਹਰੇ ਤੇ ਰੌਣਕ ਜਿਹੀ ਆ ਗਈ ਤੇ ਨਿੰਮਾ ਜਿਹਾ ਮੁਸਕਰਾ ਕੇ ਬੈਠਦੀ ਹੋਈ ਬੋਲੀ, ਦੱਸੋ ਮਾਲਤੀ ਜੀ। ਬਲਦੇਵ ਨੇ ਕਿਹਾ, ਮੈਂ ਤੁਹਾਡੇ ਚਿਹਰੇ ਨੂੰ ਜਦ ਮੁਰਝਾਇਆ ਵੇਖਦਾ ਹਾਂ ਤਾਂ ਮੇਰੇ ਦਿਲ ਨੂੰ ਕੁਝ ਕੁਝ ਹੋਣ ਲੱਗ ਪੈਂਦਾ ਹੈ। ਅੱਜ ਤੁਸੀਂ ਬਹੁਤ ਉਦਾਸ ਜਾਪਦੇ ਜੇ। ਮਾਲਤੀ ਕੁਝ ਬੋਲਣ ਦੀ ਥਾਂ ਫਿਸ ਪਈ। ਪਿਤਾ ਜੀ ਦੀ ਜੇਲ੍ਹ ਅੰਦਰ ਵੜਨ ਵੇਲੇ ਦੀ ਸ਼ਕਲ ਉਸ ਦੀਆਂ ਅੱਖਾਂ ਅੱਗੇ ਫਿਰ ਰਹੀ ਸੀ। ਮਾਲਤੀ, ਬਲਦੇਵ ਨੇ ਉਸ ਦੇ ਹੱਥ ਨੂੰ ਘੁੱਟਦਿਆਂ ਹੋਇਆਂ ਕਿਹਾ, ਤੁਹਾਨੂੰ ਆਪਣੇ ਪਿਤਾ ਲਈ ਫਖਰ ਕਰਨਾ ਚਾਹੀਦਾ ਹੈ। ਉਹਨਾਂ ਦੀ ਕੁਰਬਾਨੀ ਰੰਗ ਲਿਆਵੇਗੀ। ਤੁਸੀਂ ਦਿਨਾਂ ਵਿੱਚ ਹੀ ਵੇਖੋਗੇ ਕਿ ਸਾਡੇ ਮਜ਼ਦੂਰ ਭਰਾਵਾਂ ਦੇ ਦੁੱਖ ਦੂਰ ਹੋ ਜਾਣਗੇ, ਹੰਕਾਰੀਆਂ ਦੇ ਹੰਕਾਰ ਟੁੱਟ ਕੇ ਮਿੱਟੀ ਵਿੱਚ ਰਲਣਗੇ। ਨਾ ਰੋਵੋ ਮੇਰੀ ਮਾਲਤੀ ਜੀ। ਮੇਰੀ ਸ਼ਬਦ ਦਾ ਆਪਣੇ ਸੰਬੋਧਨ ਨਾਲ ਜੋੜ ਸੁਣ ਕੇ ਮਾਲਤੀ ਦਾ ਪਿਤਾ ਵਿਯੋਗ ਦੇ ਹੜ੍ਹ ਵਿੱਚ ਰੁੜਦਾ ਜਾਂਦਾ ਹਿਰਦਾ ਇੱਕ ਵਾਰੀ ਖੁਸ਼ੀ ਨਾਲ ਨੱਚ ਉੱਠਿਆ। ਉਸ ਦੀ ਰਗ-ਰਗ ਵਿੱਚ ਕੋਈ ਖੇੜਾ ਸਮਾ ਗਿਆ। ਉਸਨੇ ਸਿਰ ਚੁੱਕਿਆ, ਅੱਖਾਂ ਚੁੱਕੀਆਂ ਤੇ ਇਹ ਅੱਖਾਂ ਬਲਦੇਵ ਦੀਆਂ ਅੱਖਾਂ ਵਿੱਚ ਜਾ ਰਲੀਆਂ। ਦੋਹਾਂ ਹਿਰਦਿਆਂ ਵਿੱਚੋਂ ਕੋਈ ਮਿਕਨਾਤੀਸੀ ਖਿੱਚ ਉੱਠੀ। ਪਿਆਰ ਜਿਹੜਾ ਪਿਛਲੇ 30 ਦਿਨਾਂ ਤੋਂ ਬਰਾਬਰ ਦਿਲਾਂ ਦੀਆਂ ਕੁਠਾਲੀਆਂ ਵਿੱਚ ਪੱਕਦਾ ਰਿਹਾ ਸੀ, ਆਪਣੇ ਅੱਜ ਨਿੱਖਰਵੇਂ ਰੂਪ ਵਿੱਚ ਪ੍ਰਗਟਿਆ। ਖੀਵੇਪਨ ਦੀ ਮਧੁਰਤਾ ਵਿੱਚ ਝੂਮਦੀ ਹੋਈ ਮਾਲਤੀ ਦਾ ਸਿਰ ਬਲਦੇਵ ਦੇ ਮੋਢੇ ਨਾਲ ਜਾ ਜੁੜਿਆ। ਇਸ ਵੇਲੇ ਬਾਹਰੋਂ ਆਵਾਜ਼ ਆਈ, ਬਾਬੂ ਬਲਦੇਵ ਚੰਦਰ ਜੀ। ਬਲਦੇਵ ਬਾਹਰ ਨਿਕਲਿਆ। ਵਿਹੜੇ ਵਿੱਚ ਖੜੋਤਾ ਕੋਈ ਆਵਾਜ਼ਾਂ ਦੇ ਰਿਹਾ ਸੀ। ਮੈਨੂੰ ਬੁਲਾਇਆ ਜੇ? ਬਲਦੇਵ ਨੇ ਅਗਾਂਹ ਹੋ ਕੇ ਪੁੱਛਿਆ। ਜਨਾਬ ਆਪ ਨੂੰ। ਸਹਿਮ ਦੀ ਮਾਰੀ ਮਾਲਤੀ ਵੀ ਉਸਦੇ ਪਿੱਛੇ ਬਾਹਰ ਨਿਕਲ ਆਈ। ਉਸਦੇ ਦਿਲ ਵਿੱਚ ਕੋਈ ਐਸਾ ਹੀ ਡਰ ਬੈਠ ਗਿਆ ਸੀ, ਪਰ ਜਿਉਂ ਹੀ ਬਲਦੇਵ ਲਈ ਉਸਨੇ ਆਉਣ ਵਾਲੇ ਦੇ ਮੂੰਹੋਂ ਅਦਬ ਨਾਲ ਜਨਾਬ ਸੁਣਿਆ ਤਾਂ ਉਸਦਾ ਸਹਿਮ ਦੂਰ ਹੋ ਗਿਆ। ਆਪ ਨੂੰ ਰਾਏ ਸਾਹਿਬ ਲਾਲਾ ਵੀਰ ਭਾਨ ਜੀ ਨੇ ਯਾਦ ਕੀਤਾ ਹੈ। ਬਲਦੇਵ ਨੂੰ ਇਸ ਸੱਦੇ ਦਾ ਕਾਰਨ ਸਮਝਣ ਵਿੱਚ ਚਿਰ ਨਾ ਲੱਗਾ। ਚਲੋ ਮੈਂ ਆਇਆ, ਕਹਿ ਕੇ ਬਲਦੇਵ ਕੋਠੜੀ ਵਿੱਚ ਗਿਆ ਤੇ ਚੱਪਲਾਂ ਪੈਰੀਂ ਪਾ ਕੇ ਬੂਹੇ ਅੱਗੇ ਖੜੀ ਮਾਲਤੀ ਨੂੰ ਮੈਂ ਜਰਾ ਕੰਮ ਜਾ ਰਿਹਾ ਹਾਂ ਕਹਿ ਕੇ ਹਵੇਲੀ ਤੋਂ ਬਾਹਰ ਨਿਕਲ ਗਿਆ। ਅੰਕ 28ਵਾਂ। ਜੇਲ੍ਹਵਾਸ ਮਨੁੱਖ ਲਈ ਇੱਕ ਅਨੋਖੀ ਜਿਹੀ ਦੁਨੀਆ ਹੈ। ਉਹ ਦੁਨੀਆ ਜਿੱਥੇ ਕੋਈ ਆਪਣਾ ਨਹੀਂ, ਕੋਈ ਦੁੱਖ ਦਰਦ ਵੰਡਾਉਣ ਵਾਲਾ ਨਹੀਂ, ਆਉਣ ਜਾਣ ਦੀ ਆਜ਼ਾਦੀ ਨਹੀਂ, ਜਿੱਥੇ ਖੁੱਲ੍ਹ ਕੇ ਬੋਲਣ ਦੀ ਵੀ ਖੁੱਲ੍ਹ ਨਹੀਂ। ਅੰਦਰਲਾ ਫਾਟਕ ਲੰਘ ਕੇ ਸਿਪਾਹੀਆਂ ਨੇ ਹੱਥਕੜੀ ਖੋਲ੍ਹ ਦਿੱਤੀ। ਅੱਜ ਤੋਂ ਸ਼ੰਕਰ ਜੇਲ੍ਹ ਕਰਮਚਾਰੀਆਂ ਦੇ ਹਵਾਲੇ ਸੀ।
ਪੀਲੀ ਵਰਦੀ ਵਾਲੇ ਜਮਾਂਦਾਰ ਦੇ ਮਗਰ ਮਗਰ ਉਹ ਤੁਰਿਆ ਜਾ ਰਿਹਾ ਸੀ। ਚਾਰ ਦੀਵਾਰੀ ਤੋਂ ਕੁਝ ਹਟਵਾਂ ਦੋ ਮੰਜ਼ਲੀਆਂ ਬੈਰਕਾਂ ਅੱਗੋਂ ਦੀ ਲੰਘ ਰਿਹਾ ਸੀ। ਕਈ ਨਵੇਂ ਪੁਰਾਣੇ ਕੈਦੀ ਸੀਖਾਂ ਵਿੱਚੋਂ ਦੀ ਇਸ ਆ ਰਹੇ ਨਵੇਂ ਪ੍ਰਾਹੁਣੇ ਨੂੰ ਝਾਕ ਰਹੇ ਸਨ। ਸ਼ੰਕਰ ਇਸ ਨਵੀਂ ਬਸਤੀ ਦੇ ਹਰ ਵਾਸੀ ਨੂੰ ਬੜੇ ਗੌਰ ਨਾਲ ਤੱਕਦਾ ਜਾ ਰਿਹਾ ਸੀ। ਕਿਤੇ ਨੀਲੀ ਵਰਦੀ ਵਾਲੇ ਚਮੜੇ ਦੀਆਂ ਪੇਟੀਆਂ ਬੰਨ੍ਹੀ ਤੁਰੇ ਫਿਰਦੇ ਸਨ, ਕਿਤੇ ਪੀਲੀਆਂ ਵਾਲੇ ਆਪਣੇ ਅਧੀਨ ਅਸਾਮੀਆਂ ਨੂੰ ਦਬਕਾ ਦਬਕਾ ਰਹੇ ਸਨ ਤੇ ਕਿਤੇ ਜੇਲ੍ਹ ਦੀ ਵੱਡੀ ਉੱਚੀ ਬੁਰਜੀਆਂ ਵਾਲੀ ਦੀਵਾਰ ਦੇ ਅੰਦਰ ਪੱਤਰੇ ਵਾਲੇ ਜੁਲਾਹੇ ਦਾ ਤਾਣਾ ਤਰਨ ਵਾਂਗ ਗੇੜੇ ਕੱਢ ਰਹੇ ਸਨ। ਬੈਰਕ ਦੇ ਅੰਤਲੇ ਸਿਰੇ ਤੇ ਪਹੁੰਚ ਕੇ ਉਸ ਨੂੰ ਝੀਂ ਝੀਂ ਦੀ ਆਵਾਜ਼ ਸੁਣਾਈ ਦੇਣ ਲੱਗੀ। ਸ਼ਾਇਦ ਖੂਹ ਗਿੜ ਰਿਹਾ ਸੀ। ਇਹ ਖਿਆਲ ਕਰਕੇ ਠੰਡਾ ਪਾਣੀ ਪੀਣ ਨੂੰ ਉਸ ਦਾ ਦਿਲ ਕੀਤਾ। ਕਚਹਿਰੀਓਂ ਸਾਰਾ ਰਸਤਾ ਧੁੱਪ ਵਿੱਚ ਆਉਣ ਕਰਕੇ ਉਸ ਨੂੰ ਸਖਤ ਪਿਆਸ ਲੱਗੀ ਹੋਈ ਸੀ। ਜਦ ਉਹ ਝੀਂ ਝੀਂ ਵਾਲੀ ਥਾਂ ਨੇੜੇ ਆ ਗਈ ਤਾਂ ਉਹ ਮਿੰਨਤ ਦੇ ਲਹਿਜੇ ਵਿੱਚ ਜਮਾਂਦਾਰ ਨੂੰ ਕਹਿਣ ਲੱਗਾ, ਜਮਾਂਦਾਰ ਜੀ, ਇੱਥੋਂ ਖੂਹ ਤੋਂ ਜੇ ਕਹੋ ਤਾਂ ਮੈਂ ਦੋ ਘੁੱਟ ਪਾਣੀ ਪੀ ਲਵਾਂ, ਤ੍ਰੇਹ ਨਾਲ ਗਲਾ ਸੁੱਕਦਾ ਜਾਂਦਾ ਏ। ਖੂਹ ਇੱਥੇ ਤੇਰੇ ਪਿਓ ਨੇ ਲਾਇਆ ਹੋਇਆ ਏ, ਤੁਰਿਆ ਚੱਲ ਗਾਂਹ, ਜਮਾਂਦਾਰ ਨੇ ਕੜਕਵੀਂ ਆਵਾਜ਼ ਵਿੱਚ ਕਿਹਾ। ਇਹ ਕੀ ਹੈ? ਉਹ ਹਜੇ ਇਹੋ ਸੋਚ ਰਿਹਾ ਸੀ ਕਿ ਚਬੂਤਰਾ ਨੁਮਾ ਗੋਲ ਜਿਹੇ ਪੱਕੇ ਢਾਰੇ ਦੇ ਬੂਹੇ ਅੱਗੇ ਜਾ ਪਹੁੰਚਿਆ। ਅੰਦਰ ਜੋ ਕੁਝ ਹੋ ਰਿਹਾ ਸੀ ਉਸ ਨੂੰ ਵੇਖਦਿਆਂ ਹੀ ਸ਼ੰਕਰ ਦੀਆਂ ਅੱਖਾਂ ਵਿੱਚ ਮੌਤ ਵਰਗਾ ਸਹਿਮ ਛਾ ਗਿਆ। ਖੂਹ ਨਹੀਂ, ਕੋਹਲੂ ਚੱਲ ਰਿਹਾ ਸੀ। ਸ਼ੰਕਰ ਨੇ ਵੇਖਿਆ 6 ਆਦਮੀ ਉਸ ਨੂੰ ਗੇੜ ਰਹੇ ਸਨ ਤੇ ਸੱਤਵਾਂ ਸੀ ਉਹਨਾਂ ਦੀ ਨਿਗਰਾਨੀ ਕਰਨ ਵਾਲਾ ਜਮਾਂਦਾਰ, ਜਿਸ ਦੇ ਹੱਥ ਵਿੱਚ ਪਤਲਾ ਲਚਕਦਾਰ ਬੈਂਤ ਸੀ। ਜਦੋਂ ਹੀ ਕੋਈ ਕੈਦੀ ਰਤਾ ਸੁਸਤ ਤੁਰਦਾ ਕਾਹੜ ਕਰਦਾ, ਬੈਂਤ ਉਸ ਦੀ ਪਿੱਠ ਤੇ ਪੈਂਦਾ ਤੇ ਉਸ ਦੇ ਕਦਮ ਫਿਰ ਤੇਜ਼ ਹੋ ਜਾਂਦੇ। ਛੇਓਂ ਆਦਮੀ ਭੂਤਾਂ ਵਾਂਗੂ ਮਾਲੂਮ ਹੁੰਦੇ ਸਨ। ਉਹਨਾਂ ਦੇ ਤੇੜ ਗੋਡਿਆਂ ਤੀਕ ਤੰਬੀਆਂ ਸਨ, ਝੱਗੀਆਂ ਉਹਨਾਂ ਨੇ ਗਰਮੀ ਕਰਕੇ ਲਾਹ ਛੱਡੀਆਂ ਹੋਈਆਂ ਸਨ। ਮੈਲ ਨਾਲ ਉਹਨਾਂ ਦੇ ਮੂੰਹ ਅਤੇ ਪਿੰਡੇ ਇਤਨੇ ਕਾਲੇ ਹੋ ਗਏ ਸਨ ਕਿ ਅਫਰੀਕਾ ਦੇ ਹਬਸ਼ੀਆਂ ਨੂੰ ਮਾਤ ਪਾਉਂਦੇ ਸਨ। ਇਸ ਕਾਲੇ ਰੰਗ ਉੱਤੇ ਮੁੜਕੇ ਦੀਆਂ ਧਾਰੀਆਂ ਵਗ-ਵਗ ਕੇ ਉਹਨਾਂ ਦੇ ਹੁਲੀਏ ਹੋਰ ਵੀ ਘਿਰਣਾਯੋਗ ਬਣਾ ਰਹੀਆਂ ਸਨ। ਸਭ ਦੇ ਚਿਹਰਿਆਂ ਉੱਤੇ ਕੋਈ ਰਾਖਸ਼ ਭਾਵ ਸਨ, ਅੱਖਾਂ ਵਿੱਚ ਡਰਾਉਣੀ ਘਿਰਣਾ ਤੇ ਅੰਗ-ਅੰਗ ਉੱਤੇ ਵਹਿਸ਼ਤ। ਹੋ ਸਕਦਾ ਹੈ ਕਦੇ ਉਹ ਆਦਮੀ ਰਹਿ ਚੁੱਕੇ ਹੋਣ, ਪਰ ਜੇਲ੍ਹ ਦੀ ਬੇਰਹਿਮ ਜ਼ਿੰਦਗੀ ਨੇ ਉਹਨਾਂ ਵਿੱਚ ਆਦਮੀ ਪੁਣੇ ਦਾ ਕੋਈ ਚਿੰਨ੍ਹ ਬਾਕੀ ਨਹੀਂ ਸੀ ਰਹਿਣ ਦਿੱਤਾ। ਸ਼ੰਕਰ ਦਾ ਦਿਲ ਕੰਬ ਉੱਠਿਆ। ਤੁਰਦਾ ਤੁਰਦਾ ਉਹ ਠਠੰਬਰ ਕੇ ਖੜੋ ਗਿਆ। ਉਸ ਨੂੰ ਸ਼ਾਇਦ ਭੁੱਲ ਗਿਆ ਅੱਜ ਉਹ ਵੀ ਉਹਨਾਂ ਵਰਗਾ ਕੈਦੀ ਹੈ ਤੇ ਇਸ ਭੁੱਲ ਦਾ ਉਸ ਨੂੰ ਉਦੋਂ ਅਨੁਭਵ ਹੋਇਆ ਜਦ ਪਿੱਛੇ ਆਉਂਦੇ ਜਮਾਂਦਾਰ ਨੇ ਉਸ ਨੂੰ ਗਿੱਚੀਓਂ ਫੜ ਕੇ ਧੱਕਦਿਆਂ ਕਿਹਾ, ਅਗਾਂਹ ਮਰ, ਕਿ ਇੱਥੇ ਪੈਰਾਂ 'ਚ ਕਿੱਲ ਠੁੱਕ ਗਈ ਏ। ਦੂਹਰੀਆਂ ਬੈਰਕਾਂ ਖਤਮ ਹੁੰਦਿਆਂ ਇਕਹਿਰੀਆਂ ਕੋਠੜੀਆਂ ਦੀ ਪਾਲ ਸ਼ੁਰੂ ਹੋ ਗਈ। ਹਰ ਇੱਕ ਵਿੱਚੋਂ ਘਰਰ ਘਰਰ ਦੀ ਆਵਾਜ਼ ਆ ਰਹੀ ਸੀ। ਪਹਿਲੇ ਧੱਕੇ ਦੇ ਡਰ ਤੋਂ ਛੇਤੀ ਸ਼ੰਕਰ ਇਹਨਾਂ ਕੋਠੜੀਆਂ ਦੇ ਅੱਗੋਂ ਲੰਘਦਾ ਜਾਂਦਾ ਸੀ, ਪਰ ਉਸ ਦੀ ਨਜ਼ਰ ਫਿਰ ਵੀ ਬਾਜ ਨਹੀਂ ਸੀ ਆਉਂਦੀ। ਉਹ ਬਰਾਬਰ ਦੇਖਦਾ ਜਾਂਦਾ ਸੀ ਕਿ ਹਰ ਕੋਠੜੀ ਦੇ ਪਿਛਲੇ ਹਿੱਸੇ ਵਿੱਚ ਖੜੋਤੇ ਚੱਕੀ ਪੀਹ ਰਹੇ ਕੈਦੀਆਂ ਨੂੰ, ਜਿਨ੍ਹਾਂ ਵਿੱਚੋਂ ਕੋਈ ਪੀਂਹਦਾ ਪੀਂਹਦਾ ਰਤਾ ਰੁਕ ਜਾਂਦਾ ਸੀ ਤੇ ਬਾਹਰੋਂ ਕਿਸੇ ਲੰਘ ਰਹੇ ਨੂੰ ਤੱਕਦਾ ਹੋਇਆ ਨਾਲ ਹੀ ਆਪਣੇ ਛਾਲਿਆਂ ਭਰੇ ਦੋਹਾਂ ਹੱਥਾਂ ਵੱਲ ਵੀ ਤੱਕ ਪੈਂਦਾ ਸੀ।
6-7 ਕੋਠੜੀਆਂ ਲੰਘਣ ਤੋਂ ਬਾਅਦ ਇੱਕ ਅੱਗੇ ਜਮਾਂਦਾਰ ਜਾ ਕੇ ਰੁਕਿਆ ਤੇ ਲੱਕ ਨਾਲ ਲਟਕਦੇ ਗੁੱਛੇ ਵਿੱਚੋਂ ਇੱਕ ਕੁੰਜੀ ਲਾ ਕੇ ਉਸਨੇ ਜੰਦਰਾ ਖੋਲ੍ਹਿਆ। ਸ਼ੰਕਰ ਸਮਝ ਗਿਆ ਕਿ ਇਹ ਉਸੇ ਦਾ ਨਿਵਾਸ ਸਥਾਨ ਹੈ। ਉਹ ਬਿਨਾਂ ਕੁਝ ਕਿਹਾ ਅੰਦਰ ਲੰਘ ਗਿਆ। ਹੋਰਾਂ ਵਾਂਗ ਹੀ ਇਹ ਕੋਠੜੀ ਵੀ ਮਸੇ 6 ਫੁੱਟ ਮੁਰੱਬਾ ਹੋਵੇਗੀ ਤੇ ਇਸ ਦੇ ਬਾਹਰ ਓਡਾ ਹੀ ਵਿਹੜਾ। ਵਿਹੜੇ ਦਾ ਵੀ ਤੇ ਕੋਠੜੀ ਦਾ ਬੂਹਾ ਮੋਟੀਆਂ ਸੀਖਾਂ ਦਾ ਸੀ। ਕੋਠੜੀ ਦੀ ਪਿਛਲੀ ਦੀਵਾਰ ਤੇ ਉੱਪਰ ਛੱਤ ਤੋਂ ਕੋਈ 1 ਫੁੱਟ ਹੇਠਾਂ ਕਰਕੇ ਇੱਕ ਓਨੀਆਂ ਮੋਟੀਆਂ ਸੀਖਾਂ ਦਾ ਗੋਲ ਤੇ ਛੋਟਾ ਜਿਹਾ ਰੌਸ਼ਨਦਾਨ ਸੀ। ਅੰਦਰ ਵੜਦਿਆਂ ਹੀ ਖੜੀ ਚੱਕੀ ਤੇ ਕਬਰ ਵਰਗੀ ਇੱਕ ਥੜੀ ਨੇ ਉਸ ਦਾ ਸਵਾਗਤ ਕੀਤਾ। ਸ਼ਾਇਦ ਇਹੋ ਦੋ ਚੀਜ਼ਾਂ ਸਨ ਜਿਨ੍ਹਾਂ ਨਾਲ ਭਵਿੱਖ ਵਿੱਚ ਉਸ ਦੀ ਸਾਂਝ ਪੈਣ ਵਾਲੀ ਸੀ। ਜਮਾਂਦਾਰ ਉਵੇਂ ਹੀ ਬਾਹਰੋਂ ਜਿੰਦਰਾ ਮਾਰ ਕੇ ਤੁਰਦਾ ਬਣਿਆ। ਸ਼ੰਕਰ ਸੱਜਰੇ ਡੱਕੇ ਪੰਛੀ ਵਾਂਗ ਘਬਰਾ ਕੇ ਥੜੀ ਤੇ ਬੈਠ ਗਿਆ। ਭਾਵੇਂ ਉਸਨੇ ਹਵਾਲਾਤ ਵਿੱਚ ਕਈ ਹਫ਼ਤੇ ਬਿਤਾਏ ਸਨ, ਪਰ ਉਦੋਂ ਉਸਨੂੰ ਕੁਝ ਵੀ ਓਪਰੇਵਾਂ ਨਹੀਂ ਸੀ ਭਾਸਿਆ। ਪਰ ਅੱਜ ਕਈਆਂ ਸਾਲਾਂ ਲਈ ਇਸ ਨਵੀਂ ਕੋਠੜੀ ਨਾਲ ਨਾਤਾ ਗੰਢਣ ਲੱਗਿਆ ਸ਼ੰਕਰ ਦਾ ਦਿਲ ਕੁਝ ਹੋਰ ਤਰ੍ਹਾਂ ਮਹਿਸੂਸ ਕਰ ਰਿਹਾ ਸੀ। ਉਹ ਉਸੇ ਤਰ੍ਹਾਂ ਮਾਨੋ ਦਿਲ ਤੋਂ ਸੱਖਣੇ ਸੀਨੇ ਨਾਲ ਕੁਝ ਚਿਰ ਥੜੀ ਉੱਤੇ ਬੈਠਾ ਰਿਹਾ। ਉਸ ਦੇ ਖਿਆਲਾਂ ਦਾ ਪ੍ਰਵਾਹ ਤੇਜ਼ ਹੋਣਾ ਸ਼ੁਰੂ ਹੋਇਆ। ਉਸ ਲਈ ਜੇਲ੍ਹ ਤੋਂ ਬਾਹਰ ਦੀ ਦੁਨੀਆ ਵੀ ਕੋਈ ਫੁੱਲਾਂ ਦੀ ਸੇਜ ਨਹੀਂ ਸੀ। ਰੋਟੀ, ਕੱਪੜਾ, ਮੁਸ਼ੱਕਤ ਇਹ ਤਿੰਨੇ ਚੀਜ਼ਾਂ ਬਾਹਰ ਵੀ ਉਸ ਨੂੰ ਲਗਭਗ ਜੇਲ੍ਹ ਵਰਗੀਆਂ ਹੀ ਪ੍ਰਾਪਤ ਹੁੰਦੀਆਂ ਸਨ, ਪਰ ਫਿਰ ਵੀ ਇਸ ਵੇਲੇ ਉਸ ਦੀ ਰੂਹ ਬਾਹਰ ਦੀ ਦੁਨੀਆ ਵਿੱਚ ਗੱਡੀ ਹੋਈ ਸੀ, ਮਾਨੋ ਉਹ ਕੋਈ ਬਾਦਸ਼ਾਹੀ ਛੱਡ ਕੇ ਆਇਆ ਹੋਵੇ। ਘਣੀਆਂ ਵੇਲਾਂ ਦੀ ਭੀੜੀ ਛੱਤ ਹੇਠ ਬੁਲਬੁਲ ਵਾਂਗ ਟਪੂਸੀਆਂ ਲਾਂਦੀ ਮਾਲਤੀ ਉਸ ਦੇ ਸਾਹਮਣੇ ਫਿਰ ਰਹੀ ਸੀ। ਇਹੋ ਸੀ ਉਸ ਦਾ ਸਵਰਗੀ ਸੰਸਾਰ, ਇਹੋ ਸੀ ਉਸ ਦੇ ਜੀਵਨ ਨੂੰ ਕਾਇਮ ਰੱਖਣ ਵਾਲੀ ਜੀਵਨ ਜੋਤ, ਅੱਜ ਉਹ ਜਿਸ ਤੋਂ ਵਿਰਵਾ ਸੀ। ਮਾਲਤੀ ਨੂੰ ਹੁਣ ਉਹ ਨਹੀਂ ਸੀ ਵੇਖ ਸਕਦਾ। ਉਸ ਦੀ ਕੋਇਲ ਵਰਗੀ ਮਧੁਰ ਆਵਾਜ਼ ਬਾਊ ਜੀ ਉਹ ਹੁਣ ਨਹੀਂ ਸੀ ਸੁਣੇਗਾ। ਕੱਲ੍ਹ ਤੀਕ ਤਾਂ ਥੋੜ੍ਹੀ ਬਹੁਤੀ ਬਰੀ ਹੋ ਜਾਣ ਦੀ ਆਸ ਉਸ ਨੂੰ ਲੱਗੀ ਹੋਈ ਸੀ, ਪਰ ਅੱਜ ਇਹ ਕੱਚੀ ਤੰਦ ਵੀ ਟੁੱਟ ਚੁੱਕੀ ਸੀ। ਉਹ ਇੰਨਾ ਹੀ ਲੰਮੇ ਵਹਿਣਾਂ ਵਿੱਚ ਗੋਤੇ ਖਾ ਰਿਹਾ ਸੀ ਕਿ ਬਾਹਰਲਾ ਬੂਹਾ ਫਿਰ ਖੁੱਲ੍ਹਣ ਦੀ ਆਵਾਜ਼ ਆਈ। ਜਮਾਂਦਾਰ ਦੇ ਨਾਲ ਇੱਕ ਮਿਹਤਰ ਸੀ, ਜਿਸ ਨੇ ਅੰਦਰ ਲੰਘ ਕੇ ਲੋਹੇ ਦੀਆਂ ਦੋ ਬਾਟੀਆਂ, ਦੋ ਕੰਬਲ ਤੇ ਪਾਣੀ ਦੀ ਇੱਕ ਭਰੀ ਇੱਕ ਛੋਟੀ ਝੱਜਰ, ਇਹ ਚੀਜ਼ਾਂ ਭੁੰਜੇ ਰੱਖ ਦਿੱਤੀਆਂ ਤੇ ਬਿਨਾਂ ਕੁਝ ਕਿਹਾ ਬਾਹਰ ਨਿਕਲ ਗਿਆ। ਬੂਹਾ ਫਿਰ ਬੰਦ ਹੋ ਗਿਆ। ਸ਼ੰਕਰ ਇਹਨਾਂ ਚੀਜ਼ਾਂ ਨੂੰ ਡੂੰਘੇ ਧਿਆਨ ਨਾਲ ਤੱਕੀ ਜਾ ਰਿਹਾ ਸੀ। ਧੰਨਵਾਦ।